ਲਓ ਵੀ ਮਿੱਤਰੋ, ਸ਼ਹਿਰ ਬਰਨਾਲੇ ਖੜੇ ਆ। ਬਰਨਾਲੇ ਸ਼ਹਿਰ ਦੇ ਵਿੱਚ ਧਨੌਲਾ ਰੋਡ ਦੇ ਉੱਪਰ ਨਾ ਅੱਜ ਆਪਾਂ ਪਹੁੰਚੇ ਆ। ਇੱਥੇ ਆ ਗਲੀ ਦੇ ਵਿੱਚ ਨਾ ਜਿੱਥੇ ਕਾਂ ਬੋਲਦੇ ਸੀ, ਅੱਜ ਮੇਲਾ ਲੱਗਿਆ ਹੋਇਆ। ਮੇਲਾ ਕਿਉਂ ਲੱਗਿਆ ਹੋਇਆ? ਇਧਰਲੇ ਪਾਸੇ ਫਲੈਕਸ ਤੇ ਪੜ੍ਹ ਲਓ, ਲੱਖੂ ਸਬ ਬ੍ਰਾਂਚ। ਇਹ ਉਹ ਸਾਡਾ ਭਰਾ ਲੱਖੂ ਹੈ ਜਿਹਨੇ ਸਿੱਧੂ ਮੂਸੇਵਾਲੇ ਦੇ ਟਰੈਕਟਰ ਦੇ ਉੱਪਰ ਨਾ ਵੱਡਾ ਸਾਰਾ ਸਿਸਟਮ ਲਾਇਆ ਸੀ ਤੇ ਚਾਰੇ ਪਾਸੇ ਗੱਲਾਂ ਕਰਵਾਤੀਆਂ ਸੀ। ਬਰਨਾਲੇ ਮੇਲਾ ਤਾਂ ਲੱਗਿਆ ਹੋਇਆ ਕਿਉਂਕਿ ਬਾਈ ਨੇ ਬ੍ਰਾਂਚ ਕਰ ਲਈ। ਜਿਹੜੀ ਗਲੀ ਦੇ ਵਿੱਚ ਕਾਂ ਨਹੀਂ ਸੀ ਬੋਲਦੇ ਨਾ, ਅੱਜ ਪੂਰੀ ਤਰ੍ਹਾਂ ਮੇਲਾ ਲੱਗਿਆ ਹੋਇਆ, ਵਿਆਹ ਵਾਲਾ ਮਾਹੌਲ ਬਣਿਆ ਪਿਆ। ਜਿਹੜੇ ਇੱਥੇ ਪਲਾਟ ਨੇ ਨਾ ਗਲੀ ਦੇ ਵਿੱਚ, ਉੱਥੇ ਗੋਡੇ ਗੋਡੇ ਘਾਹ ਹੋਇਆ ਸੀ, ਪਹਾੜੀ ਕਿੱਕਰਾਂ ਉੱਗਰੇ ਉੱਗੀਆਂ ਹੋਈਆਂ ਸੀ, ਪਰ ਬਾਈ ਹੋਰਾਂ ਨੇ ਸਾਰਾ ਕੁਝ ਸਾਫ਼ ਕਰਤਾ। ਸਾਫ਼ ਇਸ ਕਰਕੇ ਕਰਤਾ ਕਿਉਂਕਿ ਇਹ ਮੇਲਾ ਇੱਕ ਦਿਨ ਨਹੀਂ ਮਿੱਤਰੋ, ਇਹ ਸਦਾ ਹੀ ਲੱਗਿਆ ਰਹਿਣਾ। ਆਹ ਸਾਹਮਣੇ ਖੜਾ ਸਾਡਾ ਵੀਰ ਲੱਖਾ ਡੈਂਟਰ, ਜਿਹਦੀ ਸਾਰੀ ਰਹਿਨਮਾਈ ਦੇ ਹੇਠ ਅੱਜ ਦਾ ਕੰਮ ਹੋ ਰਿਹਾ। ਇਧਰਲੇ ਪਾਸੇ ਫਲੈਕਸਾਂ ਲੱਗ ਗਈਆਂ, ਲੱਖਾ ਟਰੈਕਟਰ ਅਸੈਂਸਰੀ। ਅਸੈਂਸਰੀ ਦੇ ਵਿੱਚ ਮਿੱਤਰੋ ਕੀ ਕੁਝ ਆ ਜਾਂਦਾ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਟਰੈਕਟਰਾਂ ਦੇ ਘੋੜੇ ਬੰਪਰ, ਟਰੈਕਟਰਾਂ ਦੀਆਂ ਕਨੋਪੀਆਂ ਤੇ ਟਰੈਕਟਰਾਂ ਦਾ ਮਿਊਜ਼ਿਕ ਸਿਸਟਮ, ਬਹੁਤ ਕੁਝ ਹੈ। ਅੱਜ ਜਿੰਨੇ ਵੀ ਸੱਜਣ ਇਨਵਾਈਟ ਕੀਤੇ ਹੋਏ ਆ, ਪਾਰਟੀ ਤੇ ਪਹੁੰਚੇ ਆ, ਤੁਸੀਂ ਸਾਰਿਆਂ ਦੀ ਦਰਸ਼ਨ ਕਰ ਲਓ। ਜਿੰਨੇ ਵੀ ਮਿੱਤਰ ਪਿਆਰੇ ਬਾਈ ਲੱਖੇ ਦੇ ਨਾਲ ਜੁੜੇ ਹੋਏ ਨੇ ਜਾਂ ਸਾਡੇ ਵੀਰ ਲੱਖੂ ਦੇ ਨਾਲ, ਮੂਲਾ ਸਿੰਘ ਵਾਲੇ ਦੇ ਨਾਲ ਜੁੜੇ ਹੋਏ ਨੇ, ਉਹ ਸਾਰੇ ਭਰਾ ਨਾ ਅੱਜ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋਏ ਨੇ। ਤੇ ਇਕੱਲੇ ਇਕੱਲੇ ਦੇ ਦਰਸ਼ਨ ਕਰੀ ਚਲੋ, ਸਾਰੇ ਸਾਡੇ ਮਿੱਤਰ ਪਿਆਰੇ ਨੇ। ਜੇ ਇਕੱਲੇ ਇਕੱਲੇ ਦਾ ਨਾਂ ਦੱਸਣ ਲੱਗੇ ਤਾਂ ਬਾਹਲਾ ਟਾਈਮ ਲੱਗ ਜੂ। ਆ ਲਾਲੀ ਖੜਾ ਠੂਲੀ ਵਾਲੀ ਆ, ਤੇ ਯਾਦਵਿੰਦਰ ਖੜਾ, ਤੇ ਇਧਰਲੇ ਪਾਸੇ ਆ ਕਰੋ ਬਾਈ ਉਹਨਾਂ ਦੇ ਆ ਗੁਰਲਾਲ ਦਾ ਬੇਟਾ ਖੜਾ ਹੈ, ਤੇ ਆ ਸਾਡਾ ਜੱਸੂ ਆਉਂਦਾ। ਤੇ ਇਧਰਲੇ ਪਾਸੇ ਵੀ ਦਿਖਾ ਦਈਏ, ਆਹ ਖੜਾ ਗੁਰਲਾਲ ਦਾ ਮੁੰਡਾ ਤੇ ਨਾਲ ਸਾਡਾ ਵੀਰ ਹੰਡਿਆਏ ਵਾਲਾ। ਤੇ ਬਾਈ ਲੱਖੂ ਕਹਿੰਦਾ ਪਹਿਲਾਂ ਬਾਈ ਆਪਾਂ ਕੇਕ ਕੱਟ ਦਈਏ, ਬਾਕੀ ਗੱਲਾਂ ਬਾਤਾਂ ਸਾਰੀਆਂ ਕਰਦੇ ਆ ਬਾਅਦ ਦੇ ਵਿੱਚ। ਸੋ ਓਪਨਿੰਗ ਦੇ ਸਮੇਂ ਨੇ ਬਾਈ ਉਰਿਆਂ ਨੇ, ਬਾਈ ਲੱਖੂ ਨੇ ਪਹਿਲਾਂ ਲੱਖੇ ਡੈਂਟਰ ਦੇ ਨਾ ਮੂੰਹ ਦੇ ਵਿੱਚ ਕੇਕ ਪਾ ਕੇ ਮਹੂਰਤ ਕੀਤੀ ਆ। ਉਹ ਤੋਂ ਬਾਅਦ ਫਿਰ ਬਾਈ ਲੱਖਾ ਕਹਿੰਦਾ ਕਹਿੰਦਾ ਉਸਤਾਦ ਜੀ ਤੁਹਾਡੀ ਰਹਿਨਮਾਈ ਹੇਠ ਹੀ ਸਾਰਾ ਕੰਮ ਚੱਲਣਾ, ਤੁਹਾਡੀ ਮਿਹਰਬਾਨੀ ਹੈ। ਕਹਿੰਦਾ ਫਿਰ ਮੈਂ ਵੀ ਤੁਹਾਡਾ ਮੂੰਹ ਮਿੱਠਾ ਕਰਵਾ ਦਾਂ ਹਨਾ। ਚਲੋ ਬਣਦਾ ਵੀ ਸੀਗਾ। ਤੇ ਵਿਚਾਲੇ ਸਾਡਾ ਭਰਾ ਖੜਾ ਕਾਲਾ ਡੈਂਟਰ। ਲਓ ਮਿੱਤਰੋ, ਬਾਈ ਲੱਖੇ ਨੇ ਮੂੰਹ ਮਿੱਠਾ ਕਰਵਾਇਆ ਆਪਣੇ ਉਸਤਾਦ ਦਾ, ਕਿਉਂਕਿ ਬਾਈ ਲੱਖੇ ਨੇ ਨਾ ਸਾਰਾ ਕੰਮ ਇਹ ਬਾਈ ਕਾਲੇ ਡੈਂਟਰ ਤੋਂ ਸਿੱਖਿਆ ਹੈ। ਤੇ ਕਾਲਾ ਵੀ ਬੰਦਾ ਬਹੁਤ ਘੈਂਟ ਹੈ, ਇਹ ਵੀ ਇੱਕ ਮੰਨਿਆ ਪਰਮੰਨਿਆ ਚੋਟੀ ਦਾ ਕਾਰੀਗਰ ਹੈ। ਵੈਸੇ ਸਾਡੇ ਬਰਨਾਲੇ ਦੇ ਵਿੱਚ ਲਗਭਗ ਜਿੰਨੇ ਵੀ ਸੱਜਣ ਨੇ ਨਾ, ਜਿੰਨੇ ਵੀ ਡੈਂਟਰ ਪੈਂਟਰ ਨੇ, ਸਾਰੀ ਚੋਟੀ ਦੇ ਨੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਸਾਡੇ ਲੱਖੇ ਡੈਂਟਰ ਦੇ ਨਾਲ ਪੈਂਟਰ ਹੈ, ਉਹ ਕਹਿੰਦਾ ਬਾਈ ਮੇਰਾ ਵੀ ਮੂੰਹ ਮਿੱਠਾ ਕਰਵਾ ਦੇ। ਲੱਖਾ ਕਹਿੰਦਾ ਬਾਈ ਆਪਾਂ ਸਮੁੱਚੀ ਟੀਮ ਦਾ ਹੀ ਕਰਵਾ ਦਿੰਦੇ ਹਾਂ ਹਨਾ। ਤੇ ਪੈਂਟਰ ਨੇ ਫਿਰ ਬਾਈ ਲੱਖੇ ਦਾ ਮੂੰਹ ਮਿੱਠਾ ਕਰਵਾਤਾ। ਤੇ ਉਸ ਤੋਂ ਬਾਅਦ ਜਿੰਨੀ ਆਪਣੀ ਟੀਮ ਸੀ ਇਹਨਾਂ ਦੀ, ਇਹ ਕਹਿੰਦੇ ਬਾਈ ਹੁਣ ਸਾਰਿਆਂ ਦੇ ਮੂੰਹ ਮਿੱਠਾ ਕਰਵਾ ਦਈਏ, ਕੋਈ ਸੱਜਣ ਵੀਡੀਓ 'ਚ ਆਉਣ ਕਿੰਨੀਓ ਰਹਿ ਨਾ ਜਾਵੇ।
ਤਾਂ ਕਰਕੇ ਮਿੱਤਰੋ, ਇੱਧਰਲੇ ਪਾਸੇ ਸਾਡੇ ਭਰਾ ਆ ਗਏ ਹੈ ਜਿਹੜੇ ਬਾਈ ਹੋਰਾਂ ਦੇ ਨਾਲ ਕੰਮ ਕਰਦੇ ਨੇ, ਤੇ ਇੱਧਰਲੇ ਪਾਸੇ ਸੱਜਣ ਆ ਗਏ ਸਾਡੇ। ਇੱਧਰ ਫਰੈਂਡ ਵਾਲਾ ਸਾਡਾ ਵੀਰ ਝਲੂਰ ਵਾਲਾ ਖੜਾ I T I ਚੌਂਕ ਦੇ ਨੇੜੇ, ਇਹ ਭਰਾ ਦੀ ਵੀ ਵਰਕਸ਼ਾਪ ਹੈ। ਤੇ ਸਾਰਿਆਂ ਨੂੰ ਬਹੁਤ ਸਾਰਾ ਚਾਅ ਸੀਗਾ। ਚਾਅ ਇਸ ਗੱਲ ਦਾ ਸੀ ਕਿਉਂਕਿ ਬਰਨਾਲਾ ਇੱਕ ਐਸਾ ਸ਼ਹਿਰ ਆ ਬਾਈ ਜਿੱਥੇ ਕਨੋਪੀਆਂ ਵੀ ਮਿਲ ਜਾਂਦੀਆਂ ਨੇ, ਟਰੈਕਟਰਾਂ ਦੇ ਵੱਡੇ ਛੋਟੇ ਟਾਇਰ ਵੀ ਮਿਲ ਜਾਂਦੇ ਆ, ਹਰ ਇੱਕ ਸਮਾਨ ਮਿਲ ਜਾਂਦਾ, ਪਰ ਇੱਥੇ ਨਾ ਇਕੱਲੇ ਮਿਊਜ਼ਿਕ ਸਿਸਟਮ ਦੀ ਘਾਟ ਸੀ। ਵੈਸੇ ਸਾਡੇ ਭਰਾ ਬਹੁਤ ਨੇ। ਤੇ ਪਹਿਲਾਂ ਪੈਂਟਰ ਕਹਿੰਦਾ ਪੱਟੀ ਭੱਜਣਾ, ਕਹਿੰਦਾ ਯਾਰ ਲੱਖੇ ਨੇ ਤਾਂ ਕਹਿੰਦਾ ਕੇਕ ਖਵਾਤਾ ਬਾਈ, ਕਹਿੰਦਾ ਜ਼ਿੰਮੇਵਾਰੀ ਮੈਂ ਵੀ ਨਿਭਾਦਾ। ਸਾਰੇ ਭਰਾ ਯਾਰ ਪਿਆਰ ਕਰਦੇ ਆ ਹਨਾ, ਬਹੁਤ ਘੈਂਟ ਆ। ਫਿਰ ਧਰਮਾ ਕਹਿੰਦਾ ਬਾਈ ਯਾਰ ਮੈਂ ਵੀ ਥੋੜ੍ਹਾ ਜਿਹਾ ਬਾਈ ਦਾ ਮੂੰਹ ਮਿੱਠਾ ਕਰਵਾ ਦਾਂ, ਮੈਂ ਵੀ ਮੁਬਾਰਕਾਂ ਦੇ ਦਾਂ। ਮੈਂ ਕਿਹਾ ਜਾ ਧਰਮਿਆ, ਤੂੰ ਵੀ ਆਪਣਾ ਫਰਜ਼ ਨਿਭਾ ਦੇ। ਆਪਾਂ ਗੱਲ ਕਰਦੇ ਸੀ ਵੀ ਬਰਨਾਲੇ ਦੇ ਵਿੱਚ ਨਾ ਤੇ ਮਿਊਜ਼ਿਕ ਸਿਸਟਮ ਦੀ ਥੋੜ੍ਹੀ ਜਿਹੀ ਕਮੀ ਸੀ, ਉਹ ਸਾਡੇ ਭਰਾ ਲੱਖੂ ਮੂਲਾ ਸਿੰਘ ਵਾਲੇ ਨੇ ਪੂਰੀ ਕਰਤੀ। ਉਹਨੇ ਬਾਈ ਲੱਖੇ ਡੈਂਟਰ ਦੇ ਨਾਲ ਮਿਲ ਕੇ ਨਾ ਬ੍ਰਾਂਚ ਖੜ੍ਹੀ ਕਰਤੀ। ਤੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਜਿਹੜੇ ਸੱਜਣਾ ਦੇ ਦਿਲ ਦੇ ਵਿੱਚ ਚਾਹਨਾ ਸੀ ਨਾ ਵੀ ਬਾਈ ਅਸੀਂ ਬਾਈ ਲੱਖੂ ਦਾ ਸਿਸਟਮ ਲਵਾਉਣਾ, ਲੱਖੂ ਦਾ ਪਿੰਡ ਮੂਲਾ ਸਿੰਘ ਵਾਲਾ ਪੈ ਜਾਂਦਾ। ਬਹੁਤ ਸੱਜਣ ਇਹ ਸੋਚ ਲੈਂਦੇ ਸੀ ਬਾਈ ਯਾਰ ਮੂਲਾ ਸਿੰਘ ਵਾਲਾ ਸਾਨੂੰ ਦੂਰ ਪੈਂਦਾ, ਵੀ ਬਾਈ ਦਾ ਨਾਮ ਇੰਨਾ ਵੱਡਾ ਵੀ ਪਤਾ ਨਹੀਂ ਮਹਿੰਗੇ ਸਿਸਟਮ ਲਾਉਂਦਾ ਹੋਊ, ਪਤਾ ਨਹੀਂ ਬਾਈ ਕੋਲੇ ਸਮਾਂ ਹੋਊ ਜਾਂ ਨਹੀਂ ਹੋਊ। ਹੁਣ ਸਾਰੇ ਭਰਾਵਾਂ ਨੂੰ ਖੁੱਲ੍ਹਾ ਆਫਰ ਹੈ, ਤੇ ਜਿਨ੍ਹਾਂ ਦੇ ਦਿਲ ਦੇ ਵਿੱਚ ਚਾਹਨਾ ਵੀ ਬਾਈ ਅਸੀਂ ਲੱਖੂ ਦਾ ਸਿਸਟਮ ਲਵਾਉਣਾ, ਜਿੱਥੋਂ ਸਿੱਧੂ ਮੂਸੇ ਵਾਲੇ ਨੇ ਲਵਾਇਆ ਸੀ, ਬਾਈ ਆਰਨੇਤ ਨੇ ਚਾਰ ਪੰਜ ਟਰੈਕਟਰਾਂ 'ਤੇ ਲਵਾ ਲਿਆ, ਤੇ ਬਾਈ ਜਸਕਰਨ ਗਰੇਵਾਲ ਨੇ ਉੱਥੋਂ ਲਵਾਇਆ। ਜਾਣੀ ਕਿ ਮੈਂ ਕਹਿੰਦਾ ਟੌਪ ਦੇ ਸਿੰਗਰ ਨਾ ਲਗਭਗ ਸਾਰੇ ਹੀ ਬਾਈ ਲੱਖੂ ਦਾ ਸਿਸਟਮ ਹੀ ਲਵਾ ਕੇ ਲੈ ਕੇ ਆਏ ਨੇ। ਤੇ ਹੁਣ ਜਿੰਨੇ ਵੀ ਦੋਸਤਾਂ ਮਿੱਤਰਾਂ ਦੇ ਦਿਲ ਦੇ ਵਿੱਚ ਚਾਹਨਾ ਵੀ ਬਾਈ ਅਸੀਂ ਵੀ ਲੱਖੂ ਦਾ ਸਿਸਟਮ ਲਵਾਉਣਾ, ਤਾਂ ਚੁੱਪ ਕਰਕੇ ਬਰਨਾਲੇ ਆ ਜਿਓ। ਉਹੀ ਬਾਈ ਲੱਖੂ ਦੇ ਸਿਸਟਮ ਸਾਰੇ ਨਾ ਹੁਣ ਤੁਹਾਡੇ ਲੱਖਾ ਡੈਂਟਰ ਲਾਊਗਾ। ਤੇ ਬਾਕੀ ਬਾਈ ਤਾਂ ਮੋਡੀਫਿਕੇਸ਼ਨ ਦਾ ਕੰਮ ਪਹਿਲਾਂ ਵੀ ਸੀ, ਤੇ ਆਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਤੇ ਕੇਕ ਕੱਟਦੇ ਕੱਟਦੇ, ਜਿਵੇਂ ਕਹਿ ਦਈਏ ਛਕਦੇ ਛਕਦੇ, ਚਾਹ ਪਾਣੀ ਪੀਂਦੇ ਪੀਂਦੇ ਹੈ ਨਾ, ਤੇ ਕਾਫੀ ਸਾਰਾ ਸਾਨੂੰ ਟਾਈਮ ਲੱਗ ਗਿਆ। ਤੇ ਅੱਜ ਦੇ ਮੁੱਖ ਮਹਿਮਾਨ ਬਾਈ ਜੱਗੀ ਸੰਘੇੜਾ ਗੀਤਕਾਰ ਤੇ ਨਾਲ ਸਾਡਾ ਭਰਾ ਜਸਕਰਨ ਗਰੇਵਾਲ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਪਹੁੰਚਣ ਵਾਲੇ ਆ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਉਣੇ ਆ। ਤੇ ਦੁਬਾਰਾ ਦੱਸ ਦਈਏ ਵੀ ਬਹੁਤ ਵਧੀਆ ਭਰਾ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਇੱਧਰਲੇ ਪਾਸੇ ਸਾਡਾ ਵੀਰ ਮਾਨ ਬਠਿੰਡੇ ਵਾਲਾ ਵੀ ਬੈਠਾ, ਸਾਡਾ ਯੂਟਿਊਬਰ ਗੱਗੀ ਮਾਲਵਾ ਟਰੈਕਟਰ ਵਾਲਾ ਵੀ ਸਾਡਾ ਭਰਾ, ਇੱਧਰ ਦਲਜੀਤ ਚੁੱਘਿਆਂ ਵਾਲਾ ਵੀ, ਤੇ ਚੋਟੀ ਦੇ ਜਿਹੜੇ ਗੜਵਾਨ ਕਹਿੰਦੀ ਨਾ, ਚੋਟੀ ਦੇ ਟਰੈਕਟਰਾਂ ਦਾ ਵਪਾਰ ਕਰਦੇ ਆ, ਜਿਨ੍ਹਾਂ ਨੂੰ ਇੰਨੀ ਕੁ ਪਰਖ ਹੈ ਵੀ ਟਰੈਕਟਰ ਦੇ ਆਲੇ ਦੁਆਲੇ ਗੇੜਾ ਦੇ ਕੇ ਟਰੈਕਟਰ ਦੇ ਬਾਰੇ ਰੇਟ ਲਾ ਦਿੰਦੇ ਨੇ, ਟਰੈਕਟਰ ਦਾ ਨੁਕਸ ਦੱਸ ਦਿੰਦੇ ਆ ਤੋਰ ਦੇਖ ਕੇ, ਉਹ ਸੱਜਣ ਵੀ ਪਹੁੰਚੇ ਹੋਏ ਆ ਤੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਜਿਹੜੇ ਅੱਜ ਸੈਟਅਪ ਲੱਗਿਆ ਹੋਇਆ ਬਾਈ ਦੇ ਸਿਸਟਮ ਰੱਖੇ ਹੋਏ ਨੇ ਨਾ। ਦੇਖੋ, ਪਹਿਲਾਂ ਛੋਟਾ ਰੱਖਿਆ, ਉਸ ਤੋਂ ਬਾਅਦ ਡਬਲ ਸਪੀਕਰਾਂ ਵਾਲਾ, ਉਹ ਤੋਂ ਬਾਅਦ ਫਿਰ ਉਦੋਂ ਵੱਡਾ ਸਪੀ ਹੈ ਨਾ ਸਿਸਟਮ, ਫਿਰ ਉਹ ਤੋਂ ਬਾਅਦ ਵੱਡਾ ਸਿਸਟਮ, ਫਿਰ ਉਹ ਤੋਂ ਜ਼ਿਆਦਾ ਵੱਡਾ ਸਿਸਟਮ, ਤੇ ਜਾਣੀ ਕਿ ਨਾ ਜਾਇਜ਼ ਰੇਟ ਤੋਂ ਲੈ ਕੇ ਮਹਿੰਗੇ ਤੋਂ ਮਹਿੰਗੇ ਸਿਸਟਮ ਬਾਈ ਲੱਖੂ ਦੇ ਤਿਆਰ ਕੀਤੇ ਹੋਏ ਆ। ਇਹ ਸਾਰੇ ਬਰਨਾਲੇ ਦੇ ਵਿੱਚ ਲੱਗਿਆ ਕਰਨਗੇ। ਤੇ ਦੁਬਾਰਾ ਫੇਰ ਦਿਖਾ ਦਿੰਨੇ ਆ, ਆ ਕਰੋ ਚੈੱਕ। ਬਾਈ ਨੇ ਨਾ ਸਟਾਲਾਂ ਵਾਂਗੂ ਇਸ ਤਰ੍ਹਾਂ ਸਿਸਟਮ ਸਾਰਾ ਚਿਣ ਕੇ ਰੱਖਿਆ ਹੋਇਆ ਸੀ। ਬਹੁਤ ਜ਼ਿਆਦਾ ਘੈਂਟ ਕੁਆਲਿਟੀ ਆ ਬਾਈ ਦੀ। ਤੁਸੀਂ ਲਗਭਗ ਤੁਸੀਂ ਇਹ ਦੇਖੋ ਯਾਰ, ਮੈਂ ਇੱਕ ਗੱਲ ਕਹੂੰਗਾ ਵੀ ਕਲਾਕਾਰਾਂ ਨੂੰ ਜ਼ਿਆਦਾ ਪਰਖ ਹੁੰਦੀ ਹੈ, ਕਲਾਕਾਰ ਬਾਈ ਲਵੇ ਕਿਉਂ ਆਉਂਦੇ ਆ। ਤੇ ਮਿੱਤਰੋ, ਜਿਸ ਘੜੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਸਾਡਾ ਵੀਰ ਜਸਕਰਨ ਗਰੇਵਾਲ, ਜਿਨ੍ਹਾਂ ਦੇ ਬਹੁਤ ਗਾਣੇ ਹਿੱਟ ਹੋਏ ਆ, ਤੁਸੀਂ ਸਾਰਿਆਂ ਨੇ ਸੁਣਿਆ, ਤੇ ਨਾਲ ਸਾਡਾ ਭਰਾ ਜੱਗੀ ਸੰਘੇੜਾ ਵੀ ਆ ਗਿਆ। ਤੇ ਫਿਰ ਆਪਾਂ ਬਾਈ ਨੂੰ ਵੀ ਮਿਲੇ, ਬਾਈ ਜੱਗੀ ਗੀਤਕਾਰ ਨੂੰ ਵੀ ਮਿਲੇ, ਜਿਹਦਾ ਗੀਤ ਲਿਖਿਆ ਹੋਇਆ ਤੀ ਵੀ ਪਹਿਲਾਂ ਵਿਆਹ ਤੋਂ ਬਾਅਦ ਭਾਵੇਂ ਲੈ ਜੀ ਸਿਡਨੀ, ਪਹਿਲਾਂ ਸਿਮਲੇ ਮੈਂ ਜਾ ਨਹੀਂ ਸਕਦੀ, ਹੈ ਨਾ, ਤੇ ਬਿਨਾਂ ਮਾਪਿਆਂ ਤੋਂ ਮੈਂ ਵਿਆਹ ਨਹੀਂ ਕਰਾ ਸਕਦੀ। ਬਹੁਤ ਸੋਹਣੀਆਂ ਲਾਈਨਾਂ ਤੀ। ਤੇ ਉੱਡਦੇ ਜਹਾਜ਼ਾਂ ਦੇ ਨੰਬਰ ਪੜ੍ਹ ਲੈਂਦੇ ਜਿਹੜੇ ਰੱਖਦੇ ਕਬੂਤਰਾਂ ਦਾ ਸ਼ੌਂਕ ਬੱਲੀਏ, ਯਾਨੀ ਕਿ ਬਹੁਤ ਸਾਰੇ ਹਿੱਟ ਗੀਤ ਬਾਈ ਜੱਗੀ ਸੰਘੇੜੇ 'ਤੇ ਲਿਖੇ ਹੋਏ ਆ। ਤੇ ਜੇ ਜਸਕਰਨ ਗਰੇਵਾਲ ਦੀ ਗੱਲ ਕਰ ਲਈਏ ਵੀ ਅੱਜ ਕੱਲ੍ਹ ਖੇਤ ਅਸੀਂ ਝੋਨਾ ਲਾਉਣੇ ਆ, ਸਾਡੀਆਂ ਜਦੋਂ ਚੈੱਕ ਮਰਜ਼ੀ ਕਰ ਲਈ ਸਟੋਰੀਆਂ, ਹੈ ਨਾ। ਤੇ ਬਹੁਤ ਸਾਰੇ ਗੀਤ ਬਾਈ ਦੇ ਹਿੱਟ ਹੋਏ ਹੋਏ ਨੇ, ਤੁਸੀਂ YouTube 'ਤੇ ਜਾ ਕੇ ਸੁਣ ਵੀ ਸਕਦੇ ਹੋ। ਤੇ ਮਿੱਤਰੋ, ਬਹੁਤ ਅੱਜ ਖੁਸ਼ੀ ਦਾ ਪਲ ਤੀ, ਸਾਰਿਆਂ ਦੇ ਨਾਲ ਚਿਹਰਿਆਂ 'ਤੇ ਬੜੀ ਜ਼ਿਆਦਾ ਖੁਸ਼ੀ ਤੀ ਯਾਰ, ਵੀ ਜਦੋਂ ਕੋਈ ਭਰਾ ਤਰੱਕੀ ਕਰਦਾ ਹੈ ਨਾ, ਜਦੋਂ ਕੋਈ ਆਪਾਂ ਨਵੇਂ ਕੰਮ ਦੀ ਮਹੂਰਤ ਕਰਦਾ, ਤਾਂ ਖੁਸ਼ੀ ਸਾਰਿਆਂ ਨੂੰ ਆਪ ਮੁਹਾਰੇ ਹੁੰਦੀ ਹੈ। ਫਿਰ ਬਾਈ ਹੋਰਾਂ ਨੇ ਜਾ ਕੇ ਇੱਧਰ ਜਿਵੇਂ ਕਹਿ ਦਈਏ ਜਗਦੀਪ ਬਾਠ ਹੈ ਨਾ, ਜਿਹੜਾ ਪਿੱਛੇ ਜੇ ਇੱਕ ਆਪਣੇ ਆਮ ਆਦਮੀ ਪਾਰਟੀ ਦੇ ਵਿੱਚ ਹੁੰਦਾ ਸੀ, ਉਸ ਤੋਂ ਬਾਅਦ ਆਜ਼ਾਦ ਚੋਣ ਲੜ ਕੇ ਹਟੇ ਨੇ। ਪਰ ਇਹਨਾਂ ਸਾਰਿਆਂ ਨੇ ਰਲ ਕੇ ਮਤਲਬ ਬਾਈ ਲੱਖੂ ਤੋਂ ਸਿਸਟਮਾਂ ਬਾਰੇ ਜਾਣਕਾਰੀ ਲੈਤੀ ਤੇ ਬਾਈ ਉਰੀ ਜਾਣਦੇ ਨੇ ਵੈਸੇ। ਬਾਕੀ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇਹ ਬਾਈ ਜਸਕਰਨ ਗਰੇਵਾਲ ਉਹ ਹੈ ਜਿਨ੍ਹਾਂ ਨੇ ਬਾਈ ਸਿੱਧੂ ਮੂਸੇਵਾਲੇ ਨੂੰ ਆਪਣਾ ਫੋਰ ਟਰੈਕਟਰ ਗਿਫਟ ਕੀਤਾ ਸੀਗਾ, ਨਾਟ ਗਿਆਰਾਂ ਟਰੈਕਟਰ ਗਿਫਟ ਕੀਤਾ ਸੀ। ਬਾਈ ਲਵੇ ਅੱਜ ਕੱਲ੍ਹ ਦੋ ਨਾਟ ਗਿਆਰਾਂ ਟਰੈਕਟਰ ਨੇ, ਇੱਕ ਤਾਂ ਬਾਈ ਦਾ ਆਪਣਾ ਸੀਗਾ ਤੇ ਇੱਕ ਜਿਹੜਾ ਦੂਸਰਾ ਟਰੈਕਟਰ ਆ ਨਾ, ਉਹ ਬਾਈ ਜਸਕਰਨ ਗਰੇਵਾਲ ਨੇ ਆਪਣਾ ਟਰੈਕਟਰ ਬਾਈ ਨੂੰ ਗਿਫਟ ਕੀਤਾ ਸੀ ਸਿੱਧੂ ਮੂਸੇਵਾਲੇ ਨੂੰ। ਤੇ ਮਿੱਤਰੋ, ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਵੀ ਜੇ ਕਿਸੇ ਸੱਜਣ ਨੇ ਲੱਖੂ ਦਾ ਸਿਸਟਮ ਲਵਾਉਣਾ ਨਾ ਮੂਲਾ ਸਿੰਘ ਵਾਲੇ ਦਾ, ਤਾਂ ਚੁੱਪ ਕਰਕੇ ਸ਼ਹਿਰ ਬਰਨਾਲੇ ਆ ਜਿਓ। ਐਂਡ ਗੱਲਬਾਤ ਹੈ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਭ ਤੋਂ ਵੱਧ ਨਾ ਇੱਕ ਕਲਾਕਾਰ ਨੂੰ ਪਤਾ ਹੁੰਦਾ ਵੀ ਸਿਸਟਮ ਕੀ ਗੱਲਬਾਤ ਹੁੰਦੀ ਹੈ ਨਾ, ਬੇਸ ਕਿਵੇਂ ਵੱਜਣੀ ਚਾਹੀਦੀ ਹੈ। ਜਦੋਂ ਕਲਾਕਾਰ ਨੂੰ ਜਿਹੜੇ ਮਿਊਜ਼ਿਕ ਨਾਲ ਸੰਬੰਧਿਤ ਹੁੰਦੇ ਨੇ, ਉਹਨਾਂ ਨੂੰ ਬਾਈ ਲੱਖੂ ਦੇ ਸਿਸਟਮ ਪਸੰਦ ਨੇ, ਫਿਰ ਹੋ ਨਹੀਂ ਸਕਦਾ ਵੀ ਤੁਸੀਂ ਕੋਈ ਕਮੀ ਕੱਢ ਦੋ, ਹੈ ਨਾ। ਵੈਸੇ ਕਮੀ ਵਾਲੀ ਕੋਈ ਗੱਲਬਾਤ ਬਾਈ ਛੱਡਦਾ ਹੀ ਨਹੀਂ ਲੱਖੂ, ਬਹੁਤ ਘੈਂਟ ਮਕੈਨੀਕਲ ਆ ਬਾਈ, ਕਲਾਕਾਰ ਹੈ ਬਾਈ ਦੇ ਹੱਥ ਦੇ ਵਿੱਚ ਕਲਾ ਹੈ, ਪਤਾ ਨਹੀਂ ਕੀ ਫਿੱਟ ਕਰ ਦਿੰਦਾ ਬੂਫਰਾਂ ਦੇ ਵਿੱਚ। ਬਹੁਤ ਗੀਤਾਂ ਦੇ ਵਿੱਚ ਜ਼ਿਕਰ ਵੀ ਹੁੰਦਾ। ਪਿੱਛੇ ਜੇ ਜੰਗ ਢਿੱਲੋਂ ਨੇ ਲਿਖਿਆ ਸੀ, ਕਹਿੰਦਾ ਫਿੱਟ ਬੂਫਰ ਮੈਂ ਲੱਖੂ ਤੋਂ ਕਰਾਏ, ਮਾੜਾ ਜੱਟ ਨਾ ਬ੍ਰੈਂਡ ਕੋਈ ਪਾਏ, ਚੀਜ਼ ਕਰਨੀ ਜੋ ਕਰ ਲੈ ਤੂੰ ਬਾਏ, ਜ਼ਿੰਦਗੀ ਜਿਉਣ ਆਇਆ ਦਿਨ ਕੱਟੀਆਂ ਕਰਨ ਤਾਂ ਨਹੀਂ ਆਏ, ਹੈ ਨਾ। ਤੇ ਬਾਈ ਦਾ ਬਹੁਤ ਸਾਰੇ ਗੀਤਾਂ ਦੇ ਵਿੱਚ ਨਾ ਇੱਕ ਗਾਉਣ ਵਾਲੇ ਤੋਂ ਵੱਧ ਚੜ੍ਹਾਈ ਕਹਿ ਸਕਦੇ ਹਾਂ ਲੱਖੂ ਬਾਈ ਦੀ ਹੈ, ਪਰ ਬਾਈ ਦੇ ਵਿੱਚ ਨਿਮਰਤਾ ਇੰਨੀ ਹੈ ਨਾ, ਬਾਈ ਇੱਕ ਬਹੁਤ ਘੈਂਟ ਇਨਸਾਨ ਆ ਯਾਰ, ਬਹੁਤ ਮਿਲਾਪੜੇ ਸੁਭਾਅ ਦਾ ਭਰਾ ਬਾਈ। ਤੇ ਜਿਹਨੇ ਬ੍ਰਾਂਚ ਖੋਲ੍ਹੀ ਆ ਬਰਨਾਲੇ ਧਨੌਲਾ ਰੋਡ 'ਤੇ, ਤੇ ਬਾਈ ਜ਼ਰੂਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜੇ ਤੁਹਾਡੇ ਦਿਲ ਦੇ ਵਿੱਚ ਚਾਹਣਾ ਵੀ ਬਾਈ ਯਾਰ ਅਸੀਂ ਸਿਸਟਮ ਲਵਾਉਣਾ, ਤਾਂ ਇੱਕ ਵਾਰੀ ਜ਼ਰੂਰ ਬਰਨਾਲੇ ਗੇੜਾ ਮਾਰਿਓ। ਦੁਬਾਰੇ ਫੇਰ ਦੱਸ ਦਿੰਦਾ, ਮੁੱਖ ਮਹਿਮਾਨ ਬਾਈ ਜਸਕਰਨ ਗਰੇਵਾਲ ਤੇ ਬਾਈ ਗੀਤਕਾਰ ਜੱਗੀ ਸੰਘੇੜਾ ਸੀਗੇ। ਤੇ ਸਾਡੇ ਬਾਈ ਲੱਖੂ ਦੀ ਬ੍ਰਾਂਚ ਬਰਨਾਲੇ ਖੁੱਲ੍ਹ ਗਈ ਤੇ ਲੱਖੇ ਡੈਂਟਰ ਦੇ ਨਾਲ ਰਲ ਕੇ, ਤੇ ਲੱਖੇ ਡੈਂਟਰ ਦਾ ਜਿਹੜਾ ਉਸਤਾਦ ਆ ਸਾਡਾ ਵੀਰ ਕਾਲਾ, ਉਹ ਵੀ ਉਹਨਾਂ ਦੇ ਨਾਲ ਹੀ ਖੜ੍ਹਾ। ਤੇ ਬਾਈ ਉਰੀ ਸਿਸਟਮ ਦੀ ਜਿਵੇਂ ਕਹਿ ਦਈਏ ਜਾਣਕਾਰੀ ਬਾਈ ਉਰਾਂ ਤੋਂ ਲੈ ਰਹੇ ਆ। ਬਹੁਤ ਟੌਪ ਦਾ ਕੰਮ ਹੈ। ਜੇ ਕੋਈ ਭਰਾ ਨੇ ਸਿਸਟਮ ਲਵਾਉਣਾ, ਆਪਾਂ ਨੰਬਰ ਸਕਰੀਨ 'ਤੇ ਚਲਾਤਾ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਤੁਸੀਂ ਕੁਆਲਿਟੀ ਚੈੱਕ ਕਰਿਓ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਇਸ ਖੁਸ਼ੀ ਦੇ ਪਲ 'ਤੇ ਬਾਕੀ ਸਾਡੇ ਭਰਾ ਬਹੁਤ ਸਾਰੇ ਪਹੁੰਚੇ ਸੀਗੇ। ਜੇ ਇਕੱਲੇ ਇਕੱਲੇ ਦਾ ਨਾਮ ਲੈਣ ਲੱਗ ਜਾਈਏ ਤਾਂ ਮੈਂ ਦੁਬਾਰਾ ਦੱਸ ਦਿੰਦਾ ਵੀ ਟਾਈਮ ਬਾਹਲਾ ਲੱਗ ਜਾਣਾ। ਇੱਧਰ ਸਾਡਾ ਵੀਰ ਮਾਨ ਬਠਿੰਡੇ ਵਾਲਾ ਹੈਂ, ਇਹ ਬਾਈ ਉਹਨਾਂ ਦੀ ਇੰਟਰਵਿਊ ਕਰ ਰਿਹਾ, ਕਹਿੰਦਾ ਬਾਈ ਤੁਹਾਨੂੰ ਕਿਵੇਂ ਲੱਗਿਆ? ਲੱਖੂ ਨੂੰ ਪੁੱਛਦਾ, ਕਹਿੰਦਾ ਲੱਖੂ ਤੈਂ ਕਿਵੇਂ ਸੋਚ ਲਿਆ ਵੀ ਬਰਨਾਲੇ ਦੇ ਵਿੱਚ ਮੈਂ ਇਹ ਆਪਣੀ ਸਿਸਟਮ ਦੀ ਸ਼ੋਪ ਕਰ ਲਾਂ? ਲੱਖੂ ਕਹਿੰਦਾ ਬਾਈ ਯਾਰ ਮੈਂ ਇਕੱਲਾ ਬੰਦਾ ਹੋਣ ਕਰਕੇ ਪਹਿਲਾਂ ਮੈਂ ਡਰਦਾ ਸੀ, ਕਹਿੰਦਾ ਹੁਣ ਮੈਨੂੰ ਭਰਾਵਾਂ ਦਾ ਸਹਿਯੋਗ ਮਿਲ ਗਿਆ, ਤਾਂ ਕਰਕੇ ਫਿਰ ਆਪਾਂ ਵੀ ਬਾਈ ਸਿੱਧੂ ਮੂਸੇ ਦੇ ਵਾਲੇ ਵਾਂਗੂ ਥਾਪੀ ਮਾਰਤੀ ਵੀ ਥਾਂ ਥਾਂ 'ਤੇ ਬ੍ਰਾਂਚਾਂ ਕਰ ਦਈਏ। ਅੱਜ ਕੱਲ੍ਹ ਨਾ ਭਰਾ ਨੇ ਬਹੁਤ ਸਾਰੀਆਂ ਬ੍ਰਾਂਚਾਂ ਕਰਨ ਬਾਰੇ ਸੋਚਿਆ, ਤੁਹਾਡੇ ਹਰ ਇੱਕ ਸ਼ਹਿਰ ਦੇ ਵਿੱਚ ਬਾਈ ਲੱਖੂ ਦੀ ਬ੍ਰਾਂਚ ਆ ਜਾਣੀ ਹੈ। ਤੇ ਨੰਬਰ ਆਪਾਂ ਸਕਰੀਨ 'ਤੇ ਚਲਾਤਾ, ਜ਼ਰੂਰ ਇੱਕ ਵਾਰੀ ਤੁਸੀਂ ਕੁਆਲਿਟੀ ਚੈੱਕ ਕਰਕੇ ਆਇਓ। ਤੇ ਬਾਈ ਦੇ ਸਿਸਟਮ ਨਾ ਇਹ ਕਹਿ ਦਈਏ ਵੀ ਆਲ ਇੰਡੀਆ ਤੱਕ ਹੀ ਪੂਰੇ ਵਰਲਡ ਦੇ ਵਿੱਚ ਜਾ ਚੁੱਕੇ ਆ। ਕੈਨੇਡਾ ਅਮਰੀਕਾ ਦੇ ਲੋਕਾਂ ਨੇ ਵੀ ਸਪੈਸ਼ਲ ਤੌਰ 'ਤੇ ਨਾ, ਜਿੰਨੇ ਵੀ ਬਾਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਆ, ਉਹ ਸਾਰੇ ਹੀ ਭਰਾ ਨੂੰ ਲੱਖੂ ਨੂੰ ਜਾਣਦੇ ਹੀ ਨੇ ਨਾ, ਇਹਨਾਂ ਦੇ ਬਾਰੇ ਚੰਗੀ ਤਰ੍ਹਾਂ ਹੀ ਜਾਣਦੇ ਨੇ ਵੀ ਕਿੱਦਾਂ ਦੀ ਉਹਨਾਂ ਦੀ ਕੁਆਲਿਟੀ ਹੁੰਦੀ ਹੈ, ਕੀ ਗੱਲਬਾਤ ਹੈ। ਸੋ ਜਿਹੜੇ ਜਿਹੜੇ ਭਰਾਵਾਂ ਨੇ ਸਿਸਟਮ ਲਵਾਉਣਾ ਉਹ ਵੀ ਪਹੁੰਚਿਓ। ਤੇ ਬਾਕੀ ਮੈਂ ਸਾਡੇ ਸੱਜਣਾ ਮਿੱਤਰਾਂ ਨੂੰ ਕਹੂੰਗਾ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਉਹ ਹਰ ਇੱਕ ਭੈਣ ਭਰਾ ਤੱਕ ਪਹੁੰਚਾ ਦਿਓ, ਉਹ ਸਾਡੇ ਭਰਾਵਾਂ ਤੱਕ ਪਹੁੰਚਾ ਦਿਓ, ਸਾਡੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਜਿਹੜੇ ਸੋਚਦੇ ਆ ਵੀ ਬਾਈ ਅਸੀਂ ਵੀ ਲੱਖੂ ਤੋਂ ਸਿਸਟਮ ਲਵਾਉਣਾ, ਪਰ ਉਹ ਇਹ ਡਰ ਜਾਂਦੇ ਆ ਵੀ ਪਤਾ ਨਹੀਂ ਬਾਈ ਬਾਹਲਾ ਮਹਿੰਗਾ ਨਾ ਲਾਉਂਦਾ ਹੋਵੇ। ਤੁਸੀਂ ਇੱਕ ਵਾਰੀ ਆ ਕੇ ਜਾਇਓ ਯਾਰ, ਬਹੁਤ ਜਾਇਜ਼ ਰੇਟ ਦੇ ਵਿੱਚ ਲਾਉਂਦਾ, ਬਹੁਤ ਜਾਇਜ਼ ਰੇਟ ਦੇ ਵਿੱਚ, ਤੁਹਾਨੂੰ ਮੋੜਨ ਨਹੀਂ ਦੇਣਗੇ। ਤੁਹਾਡੇ ਟਰੈਕਟਰ 'ਤੇ ਨਾ ਸਪੀਕਰ ਲਾ ਕੇ ਤੋਰਨੇ ਆ, ਤੁਸੀਂ ਵੀ ਸਾਰੇ ਰਾਹ ਨਾ ਫਿਰ ਗੀਤ ਸੁਣਦੇ ਜਾਓਗੇ, ਫਿਰ ਤੁਸੀਂ ਵਾਕਈ ਗੱਲਾਂ ਕਰੋਗੇ ਕਿ ਯਾਰ ਲੱਖੂ ਤਾਂ ਫਿਰ ਲੱਖੂ ਹੀ ਆ, ਹੈ ਨਾ। ਤੇ ਬਾਈ ਜਸਕਰਨ ਗਰੇਵਾਲ ਹੋਰਾਂ ਨੇ ਚਾਹ ਪਾਣੀ ਪੀਤੀ, ਉਸ ਤੋਂ ਬਾਅਦ ਫਿਰ ਸਾਰੇ ਭਰਾਵਾਂ ਨੇ ਰਲ ਕੇ।